ਜਮਾਂ ਮਾਤੜ ਪਰਿਵਾਰ ਦੀ ਮਿਹਨਤ ਨਾਲ ਕਿਵੇਂ ਚਮਤਕਾਰ ਹੁੰਦੇ ਐ, ਇਹ ਤੁਹਾਨੂੰ ਅੱਜ ਵਿਖਾਉਨੇ ਆ। ਪਹਿਲਾਂ ਆਹ ਹਾਲਾਤ ਵੇਖ ਲਓ, ਕਿਵੇਂ ਇੱਕ ਟਾਂਗੇ ਅੱਗੇ ਜੋੜਨ ਵਾਲੀਆਂ ਘੋੜੀਆਂ ਤੋਂ ਭਰਾ ਨੇ ਅੱਜ 67 67 ਇੰਚ ਦੀਆਂ ਘੋੜੀਆਂ ਖੜੀਆਂ ਕਰਤੀਆਂ। ਜਿੱਦਾਂ ਦੀਆਂ ਬਾਈ ਕੋਲੇ ਘੋੜੀਆਂ ਨੇ ਜਾਂ ਵਛੇਰਾ ਹੈ, ਇਦਾਂ ਦੇ ਜਾਨਵਰ ਖਰੀਦਣ ਦੇ ਲਈ ਸਾਡੇ ਕਈ ਭਰਾ ਗੱਡੀਆਂ ਦੀਆਂ ਡਿੱਗੀਆਂ ਰੁਪਈਆਂ ਨਾਲ ਭਰੀ ਫਿਰਦੇ ਆ। ਤੇ ਬੜਾ ਹੀ ਲਾਜਵਾਬ, ਬਹੁਤ ਉੱਚਾ ਲੰਮਾ ਤਕੜੇ ਬਾਡੇ ਦਾ ਘੋੜਾ ਵੀ ਤੁਹਾਨੂੰ ਵਿਖਾਉਣ ਲੱਗੇ ਆ ਵੀਰਾਂ ਦਾ। ਤੇ ਥੋੜੀ ਜਿਹੀ ਜਗ੍ਹਾ ਦੇ ਵਿੱਚ ਭਰਾ ਨੇ ਆ ਗੁਜ਼ਾਰਾ ਹੀ ਕਰਦਾ ਯਾਰ, ਭਰਾ ਦੀ ਸਪੋਰਟ ਦੱਬ ਕੇ ਕਰਿਓ। ਆਹ ਪਹਿਲਾਂ ਤਾਂ ਹਿੱਕ ਵੇਖੋ ਬਈ ਇਹਨਾਂ ਦੇ ਵਛੇਰੇ ਤੇ। ਇਹ ਨੁਕਰਾ ਵਛੇਰਾ ਦਿਖਾਉਣ ਲੱਗੇ ਆ ਤੁਹਾਨੂੰ, ਬਾਈਆਂ ਦਾ ਪਹਿਲਾ ਸਾਹਨ ਘੋੜਾ ਹੈ। ਆਹ ਚੋਬਰ ਦੇ ਦਰਸ਼ਨ ਕਰੋ ਤੇ ਹੁਣ ਗਰਦਨ ਤੇ ਧਿਆਨ ਦਿਓ, ਫੇਰ ਇਹਦੇ ਕੰਨਾਂ ਤੇ ਦੇਖੋ ਤੇ ਫੇਰ ਇਹਦੀ ਫੇਸ ਬਿਊਟੀ ਤੇ ਫੇਰ ਪਿੱਠ ਪੁੜਾ। ਇਹ ਘੋੜਾ ਹੈਗਾ ਹੈ ਜੀ PAVAN, ਹਜੇ ਘੋੜਾ ਨਹੀਂ ਵਛੇਰਾ ਹੀ ਹੈ, ਬਹੁਤ ਘੱਟ ਉਮਰ ਹੈ, 37 ਕੁ ਮਹੀਨੇ ਅਜੇ ਉਮਰ ਦੱਸੀ ਹੈ ਭਰਾਵਾਂ ਨੇ। ਬਹੁਤ ਵਧੀਆ ਹਾਈਟ ਕਰ ਗਿਆ, ਉਹ ਵੀ ਆਪਾਂ ਜਾਣਨੀ ਹੈ ਵੀਡੀਓ ਦੇ ਵਿੱਚ। ਤੇ ਚੇਤਕ ਕੱਲਾਂ ਵਾਲੇ ਦਾ ਪੁੱਤ ਹੈ ਡਾਇਰੈਕਟ ਸੱਜਣੋ। ਤੇ ਜੇ ਮੈਂ ਗੱਲ ਕਰਾਂ ਮਾਂ ਵਾਲੇ ਪਾਸਿਓਂ ਤੇ ਮਾਂ ਹੈਗੀ ਹੈ ਸਮੁੰਦਰ ਘੋੜੇ ਦੀ ਧੀ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਵਿਖਾਉਣੀ ਹੈ। ਮਾਂ ਦੀ ਹਾਈਟ ਵੀ 67 ਬਾਹਰ ਹੈ ਸੱਜਣੋ। ਤੇ ਜਿੰਨੇ ਹੀ ਜਾਨਵਰ ਬਾਈ ਹੋਣਾ ਦੇ ਹੈਗੇ ਆ ਸਾਰੇ ਹੀ ਹੋਮ ਬਰੀਡ ਨੇ, A to Z। 20-20 ਸਾਲ ਦੀਆਂ ਘੋੜੀਆਂ ਵੀ ਬਾਈ ਹੋਣਾ ਤੋਂ ਹੈਗੀਆਂ, ਉਹਨਾਂ ਦੇ ਦਰਸ਼ਨ ਵੀ ਕਰਾਉਣੇ ਆ। ਪਰ ਤੁਸੀਂ ਚਗਾਠਾ ਵੇਖੋ ਘੋੜੇ ਦਾ, ਬਹੁਤ ਨਾਰਮਲ ਪਰਿਵਾਰ ਹੈ। ਇਹ ਵੇਖੋ ਕਿ ਜਿੱਥੇ ਆਪਾਂ ਕਹਿ ਦਿੰਦੇ ਆ ਨਾ ਕਿ ਯਾਰ ਸ਼ੌਂਕ ਤਾਂ ਭਾਈ ਅਮੀਰਾਂ ਦਾ ਹੀ ਹੈ, ਇਹ ਨਗੀਨੇ ਘੋੜੇ ਰੱਖਣਾ ਤਾਂ ਯਾਰ ਤਗੜੇ ਬੰਦਿਆਂ ਦਾ ਕੰਮ ਹੀ ਹੈ, ਪਰ ਇੱਕ ਰੇੜਾ ਜੋੜਨ ਵਾਲਾ ਭਰਾ ਜੇ ਐਡੇ ਵੱਡੇ ਇੰਨੇ ਚੰਗੇ ਜਾਨਵਰ ਪੈਦਾ ਕਰ ਸਕਦਾ ਤੇ ਬਾਈ ਅਸੀਂ ਤੁਸੀਂ ਵੀ ਕਰ ਸਕਦੇ ਹਾਂ। ਆਹ ਘੋੜੇ ਦੀ ਹੈਗੀ ਹੈ ਮਾਂ 67 ਇੰਚ ਦੀ ਸਮੁੰਦਰ ਘੋੜੇ ਦੀ ਬੱਚੀ ਹੈ। ਹੁਣ ਤੁਸੀਂ ਮਾਂ ਦਾ ਪੇਟ ਚੈੱਕ ਕਰੋ ਵੀ ਕਿੱਡਾ ਤਗੜਾ ਢਿੱਡ ਹੈ ਘੋੜੀ ਦਾ ਤੇ ਇਹਨੇ ਬੱਚਾ ਕਿੱਡਾ ਜੰਮਿਆ ਉਹ ਤੁਹਾਨੂੰ ਵਿਖਾਤਾ। ਤੇ ਬਾਕੀ ਜੇ ਗੱਲ ਕਰੀਏ ਨਾ ਤੇ ਹੋਰ ਵੀ ਨਗੀਨੇ ਬੜੇ ਘੋੜੀ ਨੇ ਪੈਦਾ ਕੀਤੇ ਆ। ਤੇ ਆਹ ਹੈਗੀ ਹੈ ਘੋੜੇ ਦੀ ਨਾਨੀ, ਜਿਹੜਾ ਤੁਹਾਨੂੰ ਵਛੇਰਾ ਮੈਂ ਪਹਿਲਾਂ PAVAN ਵਿਖਾ ਕੇ ਹਟਿਆ। ਇਹ ਨਾਨੀ ਨੇ ਵੀ ਆਪਦੇ ਰਿਕਾਰਡ ਪੈਦਾ ਕੀਤੇ ਆ, ਬੜੀਆਂ ਨਾਮਵਾਰ ਵਛੇਰੀਆਂ ਤੇ ਇਹਨੇ ਵੀ ਘੋੜੇ ਪੈਦਾ ਕੀਤੇ, ਉਹ ਵੀ ਆਪਾਂ ਵੀਡੀਓ ਦੇ ਵਿੱਚ ਭਰਾਵਾਂ ਤੋਂ ਜਾਣਾਂਗੇ। ਆਹ ਚਾਰ ਨਗੀਨੇ ਆ ਇਹਨਾਂ ਦੇ ਕੋਲ ਤੇ ਚਾਰ ਹੀ ਇੱਕ ਤੋਂ ਇੱਕ ਸਿਰਾ ਹੈ। ਤੇ ਬਾਈ ਹੁਣਾਂ ਨੂੰ ਮੈਂ ਪੁੱਛਿਆ ਵੀਡੀਓ ਦੇ ਵਿੱਚ ਕਿ ਬਾਈ ਯਾਰ ਕਦੇ ਸੋਚਿਆ ਨਹੀਂ ਕਿ ਇੱਕ ਅੱਧਾ ਜਾਨਵਰ ਯਾਰ ਵੇਚ ਕੇ ਤੇ ਜਿਹੜਾ ਹੈ ਅਸੀਂ ਕੋਈ ਚੰਗਾ ਵੱਡਾ ਫਾਰਮ ਹੀ ਪਾ ਲਈਏ, ਤੇ ਬਾਈ ਹੁਣਾਂ ਨੇ ਜਿਹੜਾ ਜਵਾਬ ਦਿੱਤਾ ਉਹ ਸੁਣਨ ਵਾਲਾ ਹੈ, ਵੀਡੀਓ ਦੇ ਵਿੱਚ ਸੁਣਿਓ। ਤੇ ਜੇ ਬਾਈਆਂ ਦੀਆਂ ਗੱਲਾਂ ਤੋਂ ਮੁਤਾਸਰ ਹੋਵੋ ਤੇ ਭਾਈ ਵੀਡੀਓ ਦੱਬ ਕੇ ਸ਼ੇਅਰ ਕਰਿਓ, ਦੱਬ ਕੇ ਸਪੋਰਟ ਕਰਿਓ ਭਰਾਵਾਂ ਨੂੰ। ਬਾਕੀ ਇੱਕ ਗੱਲ ਹੋਰ ਮੈਨੂੰ ਬੜੀ ਵਧੀਆ ਲੱਗੀ ਕਿ ਆਹ ਬਾਈ ਹੁਣੀ ਨਾ ਬੜੇ ਘੋੜੇ ਇਹਨਾਂ ਦੇ ਸਲੀਕੇ ਵਾਲੇ ਆ, ਪਿੱਛੋਂ ਵਾਲ ਸਾਫ਼ ਕਰੀ ਜਾਂਦੇ ਆ ਪੂਛ ਦੇ, ਪਰ ਮਜਾਲ ਹੈ ਵੀ ਕੋਈ ਘੋੜਾ ਸ਼ੈਤਾਨੀ ਕਰ ਜੇ ਜਾਂ ਲੱਤ ਕੱਢ ਜੇ। ਇਹ ਨਹੀਂ ਵੀ ਕੋਈ ਇੱਕ ਜਾਨਵਰ, ਸਾਰੇ ਜਾਨਵਰਾਂ 'ਚ ਹੀ ਇੰਨੀ ਹਲੀਮੀ ਹੈ। ਤੇ ਬਾਕੀ ਭਾਈ ਵੀਡੀਓ ਚੰਗੀ ਲੱਗੇ ਤੇ ਅੱਗੇ ਸ਼ੇਅਰ ਕਰ ਦਿਓ। ਜਿੰਨਾ ਮਗਰਲੀ ਵੀਡੀਓ ਸ਼ੇਅਰ ਕੀਤੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾਵਾਂ ਘੋੜੇ ਵਾਲਿਆਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਭਰਾਵਾਂ ਚੋਂ ਕੁਝ ਵੀਰਾਂ ਦੇ ਨਾਮ ਨੇ ਜੀ ਬਾਈ ਪ੍ਰਿੰਸ ਸ਼ਰਮਾ, ਰਜਿੰਦਰ ਢਿੱਲੋਂ, ਦੀਪ ਅਰਸ਼, ਬਲਬੀਰ ਸਿੰਘ, ਸੁਖਵਿੰਦਰ ਵਿਰਕ, ਲਖਬੀਰ ਸਿੰਘ, ਸਾਹਿਬ ਸਿੰਘ, ਨਵਜੋਤ ਸਿੱਧੂ, ਸੁਖਮਨਦੀਪ, ਮਨਜਿੰਦਰ ਸਿੱਧੂ, ਬਿਕਰਮਜੀਤ ਸਿੰਘ ਖਹਿਰਾ, ਰਾਜਵਿੰਦਰ ਘੁਮਾਨ, ਗੁਸਾਬ ਢਿੱਲੋਂ, ਵਿਰਸਾ ਸਿੰਘ, ਹੀਰਾ ਬੁੱਟਰ, ਕਰਤਾਰ ਸਿੰਘ, ਨਾਨਕ ਸਿੱਧੂ। ਆਜੋ ਕਰਦੇ ਹਾਂ ਗੱਲਬਾਤ, ਦੱਬ ਕੇ ਭਰਾਵਾਂ ਦੀ ਸਪੋਰਟ ਕਰਿਓ, ਰੱਖਿਓ ਸਿਰ ਤੇ ਹੱਥ, ਦਿਖਾਉਂਦੇ ਆ ਵੀਰ ਹੋਣਾਂ ਦੇ ਨਗੀਨੇ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aamtonkhaas channel ਦੀ ਨਵੀਂ ਵੀਡੀਓ ਦੇ ਵਿੱਚ ਫਿਰ ਤੋਂ ਸਾਰੇ ਸੱਜਣਾ ਦਾ ਸਵਾਗਤ ਹੈ। ਤੁਹਾਨੂੰ ਸੱਜਣੋ ਸ਼ੁਰੂ ਦੇ ਵਿੱਚ ਮੈਂ ਇੱਕ stallion ਘੋੜਾ ਭਰਾਵਾਂ ਨੇ ਪਹਿਲੀ ਵਾਰ ਲਾਂਚ ਕੀਤਾ ਵੀਰਿਆਂ ਨੇ। ਪਹਿਲਾ ਹੀ ਮੈਨੂੰ ਲੱਗਦਾ ਕਿ ਸਾਹਨ ਘੋੜਾ ਹੈ ਜਿਹੜਾ ਭਰਾਵਾਂ ਨੇ ਸਾਹਨ ਤਿਆਰ ਕਰ ਰਹੇ ਨੇ। ਬਾਕੀ ਤਾਂ ਆਪਾਂ ਵੀਰ ਹੋਣਾਂ ਕੋਲੋਂ ਪੁੱਛਣਾ ਹੈ। ਤੇ ਬਾਕੀ ਗੱਲ ਇਹ ਹੈ ਸੱਜਣੋ, ਤੁਹਾਨੂੰ ਮੈਂ ਸ਼ੁਰੂ ਦੇ ਵਿੱਚ ਹਾਲਾਤ ਵੀ ਵਿਖਾ ਕੇ ਹਟਿਆ। ਬਿਲਕੁਲ ਹੀ ਨਾਰਮਲ ਬੰਦੇ ਹੈ, ਨਾਲ ਗਾਵਾਂ ਦਾ ਕੰਮ ਕਰਦੇ ਆ ਵੀਰ ਹੋਣੀ, ਗਾਵਾਂ ਦਾ ਫਾਰਮ ਹੈ, ਦੁੱਧ ਦਾ ਕੰਮ ਹੈ, ਤੇ ਨਾਲ ਥੋੜੀ ਜਿਹੀ ਜਗ੍ਹਾ ਦੇ ਵਿੱਚ ਬੜੇ ਚੰਗੇ ਜਾਨਵਰ ਰੱਖੇ ਹੋਏ ਆ ਬਾਈ ਹੋਣਾਂ ਨੇ। ਬਹੁਤ ਵੱਡੀਆਂ ਵੱਡੀਆਂ ਘੋੜੀਆਂ ਰੱਖੀਆਂ ਹੋਈਆਂ ਨੇ। ਮੈਂ ਇੱਥੋਂ ਤਾਈਂ ਮੈਨੂੰ ਪਤਾ ਹੈ ਕਿ ਕਈ ਭਰਾ ਪੈਸਿਆਂ ਦੀਆਂ ਡਿੱਗੀਆਂ ਭਰੀ ਫਿਰਦੇ ਆ ਇਹੋ ਜਿਹੇ ਜਾਨਵਰ ਖਰੀਦਣ ਨੂੰ। ਇਹਨਾਂ ਕੋਲੇ ਕਿਵੇਂ ਆਏ ਜਾਂ ਘਰੇ ਬਰੀਡ ਪੈਦਾ ਕੀਤੀ ਹੈ ਤੇ ਇੱਥੋਂ ਤੱਕ ਪਹੁੰਚੇ, ਇਹ ਵੀ ਆਪਾਂ ਪੁੱਛਣਾ ਹੈ। ਕਹਿਣ ਦਾ ਭਾਵ ਇਹ ਹੈ ਸੱਜਣੋ, ਤੁਹਾਨੂੰ ਦੱਸਣ ਦਾ ਤੇ ਘਰ ਫਾਰਮ ਵਿਖਾਉਣ ਦਾ ਵੀ ਯਾਰ ਬਾਈ ਹੋਣਾਂ ਦੀ ਸਪੋਰਟ ਵੱਧ ਕੇ ਕਰਨੀ ਹੈ। ਵੀਡੀਓ ਪਹਿਲੀ ਬਣਾਈ ਹੈ ਭਰਾਵਾਂ ਨੇ ਤੇ ਆਪਾਂ ਬਾਈਆਂ ਦਾ ਮਾਣ ਰੱਖਣਾ। ਪਹਿਲੀ ਗੱਲ ਤਾਂ ਫੋਨ ਕਰਕੇ ਵਧਾਈ ਜ਼ਰੂਰ ਦਿਓ। ਕੋਈ ਘੋੜੀ ਭਰਾਉਣੀ ਹੈ ਤੇ ਘੋੜਾ ਬਿਲਕੁਲ ਹੀ ਮੈਂ ਕਹਿੰਦਾ ਵੀ ਚੋਟੀ ਦਾ ਆਉਣ ਵਾਲੇ ਸਮੇਂ ਦਾ ਸਟਾਰ ਘੋੜਾ ਬਣਨ ਨੂੰ ਤਿਆਰ ਖੜਾ ਹੈ। ਤੇ ਘੋੜੇ ਤੋਂ ਤੁਸੀਂ ਬੱਚੇ ਵੀ ਲੈ ਸਕਦੇ ਹੋ, ਘੋੜੀ ਵੀ ਭਰਾ ਲਿਓ, ਫੀਸ ਵੀ ਆਪਾਂ ਪੁੱਛ ਲਾਂਗੇ ਤੇ ਸ਼ੌਂਕ ਬਾਰੇ ਵੀ ਗੱਲ ਕਰਨੀ ਹੈ, ਸਾਰੀਆਂ ਗੱਲਾਂ ਬਾਤਾਂ ਕਰਨੀਆਂ। ਆਪਣੇ ਨਾਲ ਹੈ ਵੀਰ ਨਿਤੇਸ਼ ਤੇ ਇੱਧਰ ਬੈਠੇ ਨੇ ਸ਼ੈਲੀ ਸ਼ਰਮਾ ਜੀ ਤੇ ਇੱਧਰ ਵਿੱਕੀ ਬਾਈ ਬੈਠਾ ਤੇ ਨਾਲ ਉਹਨਾਂ ਦੇ ਮੰਨ ਲਓ ਤਾਏ ਬੈਠੇ ਨੇ ਤੇ ਪਿੱਛੇ ਭਰਾ ਬੈਠੇ ਨੇ। ਪਹਿਲਾਂ ਸਾਰਿਆਂ ਦਾ ਸਵਾਗਤ ਕਰਦੇ ਆਂ, ਫਿਰ ਆਪਾਂ ਜਾਣਕਾਰੀ ਲੈਂਦੇ ਆਂ। ਬਾਈ ਜੀ ਸਵਾਗਤ ਹੈ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਸਵਾਗਤ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ ਜੀ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ ਜੀ।
ਨਿਤੀਸ਼ ਬਾਈ, ਗੱਲ ਤੁਰੀ ਆਉਂਦੀ ਹੈ ਸ਼ੌਂਕ ਦੀ ਤੇ ਪਹਿਲਾਂ ਬਾਈਆਂ ਦੇ ਨਾਂ ਦੱਸ ਦਈਏ ਪਿੱਛੇ ਤੇ ਫੇਰ ਆਪਾਂ ਗੱਲ ਕਰਦੇ ਆਂ।
ਹਾਂਜੀ ਹਾਂਜੀ।
ਬਾਈ ਹੋਣਾਂ ਬਾਰੇ ਤੇ ਮੈਂ ਦੱਸਤਾ।
ਹੂੰ।
ਵੀਰ ਹੋਣਾਂ ਦਾ ਕੀ ਨਾਮ ਹੈ ਜੀ?
ਇਹ ਵਿੱਕੀ ਹੈ ਭਾਈ, ਵਿੱਕੀ ਬਾਈ।
ਆਓ ਬਾਈ ਪਰਲੇ ਜੀ।
ਉਹਨਾਂ ਦਾ ਛੋਟੂ ਹੈਗਾ ਜੀ।
ਅੱਛਾ, ਬਾਈ ਹੋਣੀ ਜੀ।
ਹਾਂਜੀ, ਉਹ ਤੁਹਾਨੂੰ ਪਤਾ ਹੀ ਹੈ ਮੇਨ
ਨਾਮ
ਹਾਂ,
ਤਾਇਆ ਜੀ ਪੱਪੂ ਪੰਡਤ ਘੋੜੀ ਵਾਲਾ, ਜਿਹੜਾ ਮੇਨ
ਬੋਲ।
ਅੱਛਾ, ਪੱਪੂ ਪੰਡਤ ਜੀ।
ਵੱਜਦੇ। ਹਾਂਜੀ, ਉਹੀ ਹੈਗੇ ਆ,
ਜੀ ਜੀ
ਮੇਨ ਨੇ, ਮੇਨ ਓਨਰ ਨੇ ਓਨਰ ਨੇ ਜੀ ਘੋੜੀਆਂ।
ਮੇਨ ਉਹੀ ਹੈਗੇ ਆ।
ਜੀ ਜੀ।
ਹਾਂਜੀ,
ਅੱਛਾ, ਪਿਛਲੇ ਪਾਸੇ ਵੀਰ ਹੋਣੀ ਜੀ।
ਆਹ ਵੱਡਾ ਭਰਾ ਹੈਗਾ ਜੀ ਆਪਣਾ, ਇਹ ਬਾਈ ਦਾ ਭਰਾ ਹੈ, ਆਪਣਾ ਭਰਾ ਹੀ ਹੈ ਵੱਡਾ।
ਜੀ। ਅੱਛਾ, ਪਿੱਛੇ ਵੀਰ ਹੋਣੀ
ਹਾਂਜੀ, ਹੈਨੀ ਸ਼ਰਮਾ। ਹਾਂਜੀ, ਉਹ ਵੀ ਭਰਾ ਹੈ, ਉਹ ਚਾਚਾ ਜੀ ਦਾ ਮੁੰਡਾ ਹੈਗਾ।
ਜੀ। ਤੇ ਉਹ ਪਰੇ ਵੀਰ।
ਹਾਂਜੀ ਹਾਂਜੀ, ਉਹ ਵੀ ਬਾਈ, ਉਹ ਵੀ ਆਪਣਾ ਹੈਗੇ ਚਾਚਾ ਜੀ ਹੈਗੇ ਆ।
ਠੀਕ ਹੈ।
ਹਾਂਜੀ
ਅੱਛਾ, ਹੁਣ ਗੱਲ ਕਰਦੇ ਹਾਂ ਸ਼ੌਂਕ ਦੀ।
ਹਾਂਜੀ
ਨਤੀਸ਼ ਵੀਰੇ, ਜੇ ਮੈਂ ਗੱਲ ਕਰਾਂ ਵੀ ਇੰਨੇ ਨਗੀਨੇ ਇਕੱਠੇ ਕਰਨੇ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ, ਕਿੰਨਾ ਕੁ ਟਾਈਮ ਹੋ ਗਿਆ ਲੱਗੇ ਪਿਆ ਨੂੰ?
ਹਾਂਜੀ। ਭਾਈ ਬਹੁਤ ਪੁਰਾਣੇ ਹੈਗੇ, ਯਾਨੀ ਕਿ ਆਪਣੇ ਦਾਦੇ ਪੜਦਾਦੇ ਰੱਖਦੇ ਆ ਰਹੇ ਘੋੜੀ।
ਕੰਮ ਕਿੱਥੋਂ ਸ਼ੁਰੂ ਹੋਇਆ ਸੀਗਾ?
ਕੰਮ ਤਾਂ ਭਾਈ ਟਾਂਗਿਆਂ ਤੋਂ ਆਪਣਾ ਸ਼ੁਰੂ ਹੋਇਆ ਸੀਗਾ।
ਅੱਛਾ,
ਹਾਂ, ਪਹਿਲੇ ਜਿਵੇਂ ਟਾਂਗੇ ਚਲਾਉਂਦੇ ਸੀਗੇ ਜੀ।
ਟਾਂਗੇ ਵਾਲੀਆਂ ਘੋੜੀਆਂ ਤੋਂ, ਤੇ ਉਧਰੋਂ ਬਰੀਡ 'ਚ ਸੁਧਾਰ ਕਰਦੇ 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 ਅੱਜ ਇੰਨੇ ਚੰਗੇ ਪ੍ਰਮਾਤਮਾ ਨੇ ਘਰ ਦੀ ਬਰੀਡ, ਇਹ ਜਿਹੜੇ ਸਾਰੀਆਂ ਘੋੜੀਆਂ ਨੇ, ਸਭ ਤੋਂ ਵੱਡੀ ਘੋੜੀ ਹੈ ਜਿਹੜੀ ਆਪਣੇ ਘੋੜੇ ਦੀ ਨਾਨੀ ਹੈ, ਉਹ ਕਿੰਨੇ ਟਾਈਮ ਦੀ ਹੈ?
ਹਾਂਜੀ, ਟਾਂਗੇ ਵਾਲੀ ਘੋੜੀਆਂ ਤੋਂ। ਹਾਂਜੀ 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 ਹਾਂਜੀ। ਉਹ ਘੱਟ ਤੋਂ ਘੱਟ ਭਾਈ ਆਈ 20 ਸਾਲ ਦੀ ਹੈ।
ਉਹਦਾ ਨਾਂ ਕੀ ਰੱਖਤਾ?
ਹਾਂਜੀ, ਉਹਦੀ ਨਾਂ ਸੋਨੀ ਰੱਖਿਆ ਆਪਾਂ।
ਸੋਨੀ।
ਹਾਂਜੀ, ਸੋਨੀ।
ਅੱਛਾ, ਉਹ 20 ਸਾਲ ਉਮਰ ਹੈ।
ਉਹ 20 ਸਾਲ ਉਮਰ ਹੈ।
ਉਹ ਖਰੀਦੀ ਸੀ ਕਿ ਘਰ ਦੀ ਹੈ?
ਉਹ ਘਰ ਦੀ ਬਰੀਡ ਹੈ ਉਹ ਵੀ।
ਉਹ ਵੀ ਘਰ ਦੀ ਹੈ।
ਉਹ ਵੀ ਘਰ ਦੀ ਬਰੀਡ ਹੈ ਜੀ।
ਤੇ ਉਹ ਮੰਨ ਕੇ ਚਲੋ ਵੀ ਕਿੰਨੇ ਕੁ ਸੂਏ ਉਹਨੇ ਦੇਤੇ ਵੀਰ?
ਉਹ ਭਾਈ ਘੱਟ ਤੋਂ ਘੱਟ ਅੱਜ ਦੇ ਟਾਈਮ ਦੇ ਵਿੱਚ 13 14 ਦੇ ਦਿੱਤੇ ਉਹਨੇ।
ਉਹਦੇ ਕਿਹੜੇ ਮੇਨ ਮੇਨ ਬੱਚੇ ਸੇਲ ਵੀ ਕੀਤੇ ਕੁਛ?
ਹਾਂਜੀ, ਸੇਲ ਵੀ ਕੀਤੇ ਭਾਈ।
ਕਿਹੜੇ ਕਿਹੜੇ ਬੱਚੇ ਸੇਲ ਕਰਤੇ?
ਇੱਕ ਤਾਂ ਪਹਿਲੀ ਤਾਂ ਹੈਗੀ ਮਹਾਰਾਣੀ ਘੋੜੀ ਹੈਗੀ ਜੀ, ਪਿੰਡ ਹਰੀਕੇ, ਹਾਂ, ਫੇਮਸ ਘੋੜੀ ਹੈ ਜਿਹੜੀ ਮਹਾਰਾਣੀ।
ਜਿਹੜੀ ਫੇਮਸ ਘੋੜੀ ਮਹਾਰਾਣੀ। ਅੱਛਾ, ਉਹ ਇਹ ਘੋੜੀ ਦੀ ਬੱਚੀ ਹੈ।
ਹਾਂਜੀ, ਇਹ ਘੋੜੀ ਦੀ ਬੱਚੀ ਹੈ, ਸਿੰਧਬਾਈ ਘੋੜੀ ਦੀ ਬੱਚੀ, ਤੇ ਆਪਣੀ ਆ ਜਿਹੜੀ ਸੋਨੀ ਹੈ ਉਹਦੀ ਬੱਚੀ ਹੈ ਜੀ।
ਹਾਂ ਜੀ।
ਹਾਂਜੀ ਵੀਰੇ।
ਹੋਰ ਜੀ?
ਹੋਰ ਆਪਣੇ ਹੈਗੇ ਆ ਇੱਕ ਘੜੇ ਜਿਹੜੀ ਆ, ਤਾਂ ਤੁਹਾਨੂੰ ਪਤਾ ਹੀ ਹੈ ਘੋੜੇ ਦੀ ਮਾਂ ਜਿਹੜਾ ਸਮੁੰਦਰ ਦੀ ਬੱਚੀ ਹੈਗੀ ਆਪਣੇ ਕੋਲ ਇੱਕ ਤਾਂ
ਦੀ ਬੱਚੀ ਹੈ ਜੀ।
ਜੀ।
ਆ ਜਿਹੜਾ ਘੋੜਾ ਨਹੀਂ PAVAN ਹੁਣ ਆਪਣਾ ਜਿਹੜਾ ਆਪਾਂ ਲਾਂਚ ਕੀਤਾ ਹੈਗਾ, ਉਹਦੀ ਮਾਂ ਹੈਗੀ ਹੈ ਸਮੁੰਦਰ ਦੀ ਬੱਚੀ, ਉਹ ਹੀ ਘੋੜੀ ਦੀ ਹੈ।
ਹਾਂਜੀ। ਅੱਛਾ, ਉਹ ਜਿਹੜੀ ਵੱਡੀ ਘੋੜੀ ਉਹ ਵੀ ਚਗਾਠਾ ਬੜਾ ਤਕੜਾ ਹੈ।
ਹਾਂਜੀ ਹਾਂਜੀ, ਮਾਂ ਵਾਲੇ ਪਾਸੇ, ਬਾਪ ਵਾਲੇ ਸਮੁੰਦਰ ਦੀ ਹੈ ਵੀਰੇ।
ਅੱਛਾ, ਉਹ ਇਸੇ ਘੋੜੀ ਦੀ ਹੈ ਮਾਂ ਵਾਲੇ ਪਾਸਿਓਂ, ਤੇ ਉਹ ਬਾਪ ਵਾਲੇ ਪਾਸਿਓਂ ਸਮੁੰਦਰ ਦੀ ਹੈ। ਇਹ ਘੋੜੀ ਵੀ ਸੱਜਣੋ ਦੇਖੋ ਤੁਸੀਂ ਵੀ ਕਿੱਡੀ ਵੱਡੀ ਘੋੜੀ ਹੈ। ਅੱਛਾ, ਪਹਿਲਾਂ ਤੇ ਨਾਨੀ ਦੀ ਹਾਈਟ ਦੱਸੋ ਜਿਹੜੀ ਪੁਰਾਣੀ ਘੋੜੀ, ਤੇ ਜਿਹੜੀ ਹੁਣ ਇਹਦੀ ਆ ਸਮੁੰਦਰ ਵਾਲੀ ਅੱਗੇ ਆ ਗਈ 67 ਇੰਚ ਹਾਈਟ ਹੈ।
ਪਹਿਲਾਂ ਨਾਨੀ ਦੀ ਭਾਈ 66 ਇੰਚ ਹੈਗੀ ਹੈ, ਇਹ ਸਮੁੰਦਰ ਲਈ ਦੀ 67 ਇੰਚ ਹੈ ਭਾਈ, 67 ਇੰਚ ਹੈ
ਤੇ ਸੱਜਣੋ ਤੁਸੀਂ ਬੇਲ ਬੂਲ ਵੀ ਵੇਖੋ ਵੀ ਮੈਨੂੰ ਲੱਗਦਾ ਵੀ ਮੇਰੀ 5 ਫੁੱਟ 10 ਇੰਚ ਹਾਈਟ ਹੈ, ਤੇ ਜੇ ਐਂ ਕਰਕੇ ਮੈਂ ਵੀ ਥੱਬਾ ਖਿਲਾਰ ਕੇ ਉਹਦਾ ਪੇਟ ਫੜਾ ਤੇ ਮੈਨੂੰ ਲੱਗਦਾ ਮਸਾਂ ਹੀ ਦੋਵੇਂ ਪਾਸਿਆਂ ਤੱਕ ਹੱਥ ਪਹੁੰਚਣਾ ਹੈ। ਐਡੀ ਤਗੜੀ ਘੋੜੀ ਹੈ, ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਤਗੜੇ ਬੱਚੇ ਪੈਦਾ ਕਰਦੀ ਹੈ। ਤੇ ਅੱਛਾ, ਇਹਦਾ ਯਾਰ ਕਦੇ ਆਫਰ ਊਫਰ ਨਹੀਂ ਆਇਆ? ਆਫਰ ਵੀ ਆਉਂਦੇ ਹੋਣਗੇ ਤੁਹਾਨੂੰ, ਕਿਉਂਕਿ ਮੈਨੂੰ ਪਤਾ ਹੈ ਵੀ ਇਹੋ ਜਿਹੇ ਨਗੀਨਿਆਂ ਦੇ ਲਈ ਭਰਾ ਡਿੱਗੀਆਂ ਭਰੀ ਫਿਰਦੇ ਆ ਪੈਸਿਆਂ ਦੀਆਂ।
ਭਾਜੀ। ਬਹੁਤ ਆਂਦੇ, ਬਹੁਤ ਆਂਦੇ ਆ ਹੁਣ। ਹਾਂਜੀ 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 ਵੀਰੇ।
ਤੇ ਕਦੀ ਮਨ ਚ ਆਇਆ ਨਹੀਂ ਵੀ ਯਾਰ ਇਹ ਦੇ ਕੇ ਤੇ ਕੋਈ ਮੰਨ ਲਓ ਚੰਗਾ ਫਾਰਮ ਫੂਰਮ ਪਾ ਲਈਏ?
ਨਹੀਂ ਵੀਰੇ ਨਹੀਂ,
ਇਹ ਰੀਜ਼ਨ ਕੀ ਹੈ?
ਇਹ ਬਸ ਦਿਲ ਲੱਗੀਆਂ ਨੇ, ਦਿਲ 'ਚ ਲੱਗੀ ਹੈ, ਨਹੀਂ ਦੇਣੀ ਹੈ। ਜਦੋਂ ਤੱਕ ਹੈਗੇ ਆ ਉਦੋਂ ਤੱਕ ਇਹ ਆਪਣੇ ਘਰ ਫਾਰਮ ਤੇ ਹੀ ਰਹਿਣੀ ਹੈ ਘੋੜੀ।
ਹਾਂ
ਹਾਂਜੀ, ਭਾਵੇਂ ਜਿਹੜਾ ਮਰਜ਼ੀ ਆਵੇ, 1 ਰੁਪਏ ਦੀ ਵੀ ਨਹੀਂ ਇਹਦੇ।
ਹਾਂ। ਅੱਛਾ, ਨਾਨੀ ਵੀ ਤੇ ਮਾਂ ਵੀ।
ਹਾਂਜੀ, ਨਾਨੀ ਵੀ, ਮਾਂ ਵੀ। ਹਾਂਜੀ ਹਾਂਜੀ, ਆਪਣੇ ਘੋੜੇ ਦੀ ਮਾਂ ਹੈ, ਵੱਡੀ ਘੋੜੀ
ਅੱਛਾ, ਆਪਣੇ ਘੋੜੇ ਦੀ ਮਾਂ ਹੈ ਵੱਡੀ ਘੋੜੀ। ਅੱਛਾ ਬਾਈ, ਜਿਹੜੀ ਆਪਣੇ ਵਾਲੇ ਘੋੜੇ ਦੀ ਮਾਂ ਤੁਸੀਂ ਦੱਸ ਰਹੇ ਜੇ, ਨਾਂ ਕੀ ਇਹਦਾ ਦੱਸਿਆ ਸੀ?
ਵੀਰਾ ਵੀਰੇ।
ਵੀਰਾ।
ਹਾਂਜੀ ਭਾਈ, ਆਪ ਸਮੁੰਦਰ ਦੀ ਹੈ।
ਇਹ ਆਪ ਸਮੁੰਦਰ ਦੀ ਹੈ। ਤੇ ਇਹ ਘੋੜੀ ਦੇ ਮੰਨ ਲਾ ਇੱਕ ਤਾਂ ਆਪਣਾ ਮੰਨ ਲਓ PAVAN ਘੋੜਾ ਜਿਹੜਾ ਆਪਾਂ ਵਛੇਰਾ ਅੱਜ ਲਾਂਚ ਕੀਤਾ ਹੈ, ਤੇ ਹੋਰ ਇਹਦੇ ਕਿਹੜੇ ਕਿਹੜੇ ਬੱਚੇ ਹੈ?
ਹਾਂਜੀ ਹਾਂਜੀ, ਆਪਣੇ ਘਰੇ। ਹਾਂਜੀ, ਇੱਕ ਤਾਂ ਬਾਬਾ ਪਿੰਡ ਕੱਲਾ ਖੜਾ ਹੈ ਬਈ।
ਅੱਛਾ, ਜਿਹੜਾ ਵੱਡਾ ਘੋੜਾ ਬਾਈ ਹੋਣਾ ਕੋਲੇ 70 ਇੰਚ।
ਹਾਂਜੀ ਹਾਂਜੀ, ਹਾਂ, ਚੇਤਕ ਦਾ ਬੱਚਾ ਜਿਹੜਾ ਹੈਗਾ ਆਪਣਾ, ਇਹੀ ਹੈ।
ਅੱਛਾ, ਉਹ ਉਹਦੀ ਮਾਂ ਇਹੀ ਹੈ। ਅੱਛਾ, ਮਾਂ ਵਾਲੇ ਪਾਸੇ ਉਹ ਆਪਣਾ ਘੋੜਾ PAVAN, ਤੇ ਜਿਹੜਾ ਬਾਬਰ ਘੋੜਾ ਹੈ ਚੇਤਕ ਕੱਲਾ ਵਾਲਿਆਂ ਕੋਲੇ ਹਨਾ, ਅੰਕਲ ਸਰਦਾਰ ਨਛੱਤਰ ਸੋਹਣਾ ਕੋਲੇ, ਉਹ ਘੋੜੇ ਬਾਬਰ ਦੀ ਇਹ ਮਾਂ ਹੈ ਦੋਵਾਂ ਦੀ।
ਹਾਂਜੀ, ਬਾਬਰ ਹੈ ਕੱਲਾ ਵਾਲੇ। ਹਾਂਜੀ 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 ਹਾਂਜੀ, ਮਾਂ ਵੱਲੋਂ ਵੀ ਇੱਕ ਹੈ ਤੇ ਪਿਓ ਵੱਲੋਂ ਵੀ ਇੱਕ ਹੈ, ਦੋਨੋਂ ਇਹ।
ਹਾਂ ਸੱਚ, ਉਹ ਵੀ ਚੇਤਕ ਦਾ ਹੀ ਬੱਚਾ ਹੈ ਹਨਾ, ਮਾਂ ਵਾਲੇ ਪਾਸਿਓਂ ਵੀ ਭਰਾ ਤੇ ਬਾਪ ਵਾਲੇ ਪਾਸਿਓਂ ਵੀ ਭਰਾ।
ਉਹ ਵੀ ਚੇਤਕ ਦਾ ਬੱਚਾ ਹੈ, ਬਾਪ ਵਾਲੇ ਪਾਸੇ ਵੀ ਭਾਈ। ਹਾਂਜੀ,
ਹਾਂ। ਅੱਛਾ, ਤੇ ਮੰਨ ਲਓ ਹੋਰ ਕਿਹੜੇ ਕਿਹੜੇ ਬੱਚੇ ਆ ਇਹਦੇ?
ਹੋਰ ਇੱਕ ਭਾਜੀ ਇੱਕ ਅਰਜਨ ਰੋਲੀ ਵਾਲੀ ਬੱਚੀ ਹੈਗੀ ਪਰੀ, ਜਿਹਦਾ ਨਾਂ ਰੱਖਿਆ ਆਪਾਂ, ਉਹ ਵੀ ਹੈਗੀ ਆਪਣੇ।
ਹਾਂਜੀ, ਜਿਹੜੀ ਛੋਟੀ ਬੱਚੀ ਦਿਖਾਈ ਆਪਾਂ
ਹਾਂਜੀ ਹਾਂਜੀ, ਉਹ ਵੀ ਆਪਣੀ ਵਿਸ਼ੇਰੀ ਵੀਰੇ ਦੀ ਹੈਗੀ ਬੱਚੀ। ਹਾਂ
ਜੀ। ਬੱਚੇ ਦਾ ਸੱਜਣੋ ਬਹੁਤ ਜ਼ਿਆਦਾ ਚੰਗੀ ਘੋੜੀ ਦਿੰਦੀ ਹੈ। ਤੇ ਕਿੰਨੇ ਕੁ ਸੂਏ ਹੁਣ ਤੱਕ ਕਿੰਨੇ ਦਿੱਤੇ ਭਲਾ?
ਭਾਈ, ਇਹਨੇ 3 ਸੂਏ ਦਿੱਤੇ, ਹੁਣ ਚੌਥਾ ਆਪਾਂ ਭਰਾਈ ਹੈਗੀ ਹੈ ਕੁੜੀ ਇਹ। ਹਜੇ ਆਪ ਦੀ ਹੈਗੀ 8 ਕੁ ਸਾਲ ਹੈਗੀ ਭਾਈ।
ਹਾਂ, ਇਹਦੀ ਆਪਦੀ ਉਮਰ ਕਿੰਨੀ ਹੈ? 8 ਕੁ ਸਾਲ ਹੈਗੀ ਜੀ।
ਹਾਂਜੀ ਹਾਂਜੀ ਵੀਰੇ,
ਤੇ ਹਾਈਟ ਇਹਦੀ 67 ਇੰਚ ਜੀ।
67 ਇੰਚ ਹੈ ਭਾਈ ਇਹਦੀ। ਹਾਂ, ਫੱਟੀ ਵਾਲੀ 67 ਇੰਚ ਹੈ ਪੂਰੀ।
ਜੇ ਇਹਦੀ ਗੱਲ ਕਰੀਏ ਹੁਣ ਆ ਜਾਈਏ ਆਪਾਂ ਆਪਣੇ stallion ਘੋੜੇ ਤੇ।
ਹਾਂਜੀ ਹਾਂਜੀ,
ਇਹ ਪਹਿਲਾ ਸਾਨ ਘੋੜਾ ਹੈ ਕਿ ਜਾਂ ਪਹਿਲਾਂ ਵੀ ਰੱਖੇ?
ਨਹੀਂ, ਪਹਿਲਾ ਸਾਨ ਹੈ। ਪਹਿਲਾਂ ਰੱਖੇ ਸੀਗੇ, ਸੇਲ ਕਰਤੇ ਸੀਗੇ।
ਇਹੀ ਕਿਉਂ?
ਜਿਹੜਾ ਹੁਣ ਆਪਣੇ ਘਰੇ ਰੱਖਿਆ ਇਹ ਨਹੀਂ ਸੇਲ ਕਰਨਾ, ਇਹ ਆਪਣੇ ਘਰੇ ਬਰੀਡ ਵਾਸਤੇ ਰੱਖਿਆ।
ਇਹਦੇ ਵਿੱਚ ਕਿਹੜੀਆਂ ਬਰੀਕੀਆਂ ਨਤੀਸ਼ ਲੱਗੀਆਂ, ਜਾਂ ਬਾਈ ਹੋਣਾ ਨੂੰ ਵੀ, ਪੱਪੂ ਜੀ ਨੂੰ ਵੀ, ਅੰਕਲ ਜੀ ਹੋਣਾ ਨੂੰ ਬਹੁਤ ਟਾਈਮ ਹੋ ਗਿਆ, ਇਹਦੇ ਵਿੱਚ ਘੋੜੇ ਦੇ ਵਿੱਚ ਕਿਹੜੀਆਂ ਬਰੀਕੀਆਂ ਲੱਗੀਆਂ ਕਿ ਯਾਰ ਦੂਜੇ ਬੱਚਿਆਂ ਤੋਂ ਇਹ ਜ਼ਿਆਦਾ ਹਟ ਕੇ ਲੱਗਾ ਕਿ ਨਹੀਂ ਯਾਰ ਆਹ ਆਸਾਨ ਬਣਾਵਾਂਗੇ?
ਹਾਂਜੀ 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 ਹਾਂਜੀ
ਘੋੜੇ ਦਾ ਸਬੱਬ ਕਿਵੇਂ ਬਣਿਆ? ਕਿਉਂਕਿ ਬੱਚੇ ਤਾਂ ਪਹਿਲਾਂ ਵੀ ਬਹੁਤ ਆਏ ਹੋਣਗੇ ਘੋੜੀ ਦੇ, ਇਹ ਘੋੜਾ ਹੀ ਕਿਉਂ ਜਾਂ ਇਹ ਵਛੇਰਾ ਹੀ ਕਿਉਂ ਤਿਆਰ ਕਰਨ ਦਾ ਸੋਚਿਆ?
ਹਾਂਜੀ ਹਾਂਜੀ
ਇਹਦੇ ਵਿੱਚ ਕਿਹੜੀ ਇਹੋ ਜਿਹੀ ਚੀਜ਼ ਪੜ੍ਹ ਲਈ?
ਭਾਈ ਇਹ ਤੇ ਬਰੀਕੀਆਂ ਬਹੁਤ ਹੈ, ਜੋ ਘੋੜੇ ਆ ਨਾ ਉਹਦੇ ਤੋਂ ਜ਼ਿਆਦਾ ਤੇ ਬਰੀਕੀਆਂ, ਤਾਂ ਦੇ ਰੱਖਿਆ ਇਹਨੂੰ ਘੋੜੇ ਨੂੰ।
ਇਹ ਪਿਓ ਵਾਲੇ ਪਾਸਿਓਂ ਕਿਹੜੇ ਘੋੜੇ ਦਾ?
ਪਿਓ ਵਾਲਾ ਕੱਲਾ ਵਾਲਾ ਚੇਤਕ ਹੈ ਜਿਹੜਾ।
ਚੇਤਕ ਦਾ।
ਹਾਂ, ਚੇਤਕ ਦਾ ਭਾਈ।
ਹਾਂ, ਜੇ ਮੈਂ ਗੱਲ ਕਰਾਂ ਅਗਲੇ ਪਾਸਿਓਂ ਗਰਦਨ ਲਾਵਾਂ ਤੇ ਚੇਤਕ ਹੈ, ਤੇ ਜੇ ਧੜ ਵੇਖਾਂ ਤੇ ਉਧਰੋਂ ਸਮੁੰਦਰ ਝਲਕਦਾ ਹੈ, ਕਿਉਂਕਿ ਬੇਲ ਪਿੱਛੇ ਪੁੱਠਾ ਜਿਹੜਾ ਹੈ ਉਹ ਸਮੁੰਦਰ ਨਾਲ ਮੇਲ ਖਾਂਦਾ ਹੈ।
ਹਾਂਜੀ ਹਾਂਜੀ। ਸਮੁੰਦਰ ਚੱਲਦਾ ਕਿਉਂ। ਹਾਂਜੀ ਭਾਈ। ਹਾਂਜੀ
ਜਿਹੜੀ ਚਮੜੀ ਹੈ ਉਹ ਵੀ ਸਮੁੰਦਰ ਵਾਲੇ ਪਾਸੇ ਪਤਲੀ ਚਮੜੀ ਹੈ, ਹਨਾ, ਗੁਲਾਬੀ ਪੁਣਾ ਵੀ ਘੋੜੇ ਦੇ ਵਿੱਚ ਹੈਗਾ।
ਹਾਂਜੀ ਹਾਂਜੀ ਭਾਈ, ਗੁਲਾਬੀ ਪੂਨਾ ਪੂਰਾ।
ਜਿਹੜੀ ਗਰਦਨ ਦੀ ਜਾਂ ਅਗਲੇ ਪਾਸੇ ਉਹ ਬਿਊਟੀ ਕੰਨ ਦੀ ਜਾਂ ਮੂੰਹ ਦਾ ਹਿਸਾਬ ਲਾਈਏ ਤੇ ਉਧਰੋਂ ਚੇਤਕ ਹੈ, ਹਨਾ।
ਚੇਤਕ ਆ, ਅੱਗੋਂ ਚੇਤਕ ਹੈਗਾ।
ਮਾਂ ਵਾਲੇ ਪਾਸਾ ਵੀ ਆ ਗਿਆ, ਇਹਦਾ ਨਾਨਾ ਆ ਗਿਆ ਸਮੁੰਦਰ ਤੇ ਬਾਪ ਆ ਗਿਆ ਚੇਤਕ, ਦੋਵੇਂ ਲੈਣਾ ਹੀ ਧਾਕੜ।
ਹਾਂਜੀ। ਨਾਨਾ ਆ ਗਿਆ ਸਮੁੰਦਰ, ਬਾਪ ਆ ਗਿਆ ਚੇਤਕ, ਦੋਨੋਂ ਵਾਰੇ ਦੇਖੇ ਕਿ ਤੁਹਾਨੂੰ ਪਤਾ ਉਹ ਬੋਰੇ ਅੱਗੇ ਤਗੜੀਆਂ ਲੈਣਾ ਹੀ ਹੈਗੀਆਂ ਦੋਨੋਂ ਪਾਸੇ।
ਮੈਂ ਨਾ ਉਹ ਤਾਂ ਕਿਸੇ ਅੱਖ ਤੋਂ ਲੁਕੇ ਹੀ ਨਹੀਂ, ਉਹ ਤਾਂ ਸੁਪਰਸਟਾਰ ਘੋੜੇ ਨੇ ਦੋਵੇਂ ਹੀ।
ਹਾਂਜੀ ਹਾਂਜੀ। ਸੁਪਰਸਟਾਰ, ਹਾਂਜੀ ਹਾਂਜੀ।
ਅੱਛਾ, ਆਏਗਾ ਹੁਣ ਨਾਮ ਵਧਾਊਗਾ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਇਹਦੀ ਉਮਰ ਕਿੰਨੀ ਹੋਊਗੀ ਤੇ ਹਾਈਟ ਕਿੰਨੀ?
ਇਹ ਭਾਜੀ ਇਹ ਇਸ ਟਾਈਮ 36 37 ਮਹੀਨੇ ਦਾ ਘੋੜਾ ਆਪਣਾ, 36 37 ਮਹੀਨੇ ਦਾ।
36-37 ਮਹੀਨਿਆਂ ਦਾ ਜੀ। ਅੱਛਾ, ਹਾਈਟ ਕਿੰਨੀ ਕੱਢ ਗਿਆ ਜੀ?
ਹਾਈਟ ਭਾਈ ਤੁਹਾਡੇ ਸਾਹਮਣੇ 66 ਇੰਚ ਹੈਗਾ, ਆਪਾਂ ਫੱਟੀ ਵਾਲੀ ਲਾਈਏ ਤਾਂ ਪੂਰੀ 65 ਇੰਚ ਹੈਗਾ ਇਸ ਟਾਈਮ।
ਹਾਂ ਜੀ।
ਹਾਂਜੀ
ਆਉਣ ਵਾਲੇ ਸਮੇਂ 'ਚ ਕੀ ਲੱਗਦਾ ਹੈ ਅੰਕਲ ਜੀ ਹੁਣੀ ਤਾਂ ਮੈਂ ਕਿਹਾ ਸੀ ਅੰਕਲ ਨੂੰ ਵੀ ਤੁਸੀਂ ਗੱਲਬਾਤ ਕਰੋ, ਅੰਕਲ ਹੁਣੀ ਥੋੜੇ ਜਿਹੇ ਸੰਗਦੇ ਆ। ਅਗਲੀ ਵੀਡੀਓ ਨੂੰ ਆਪਾਂ ਥੋੜਾ ਜਿਹਾ ਅੰਕਲ ਜੀ ਤੋਂ ਵੀ ਜ਼ਰੂਰ ਆਪਾਂ ਤਿਆਰ ਕਰ ਲਾਂਗੇ ਅੰਕਲ ਜੀ ਹੁਣਾਂ ਨੂੰ ਵੀ। ਪਰ ਇਹ ਤੂੰ ਹੀ ਜਵਾਬ ਦੇ ਦੇ ਬਾਈ ਫਿਰ, ਜੇ ਤੈਨੂੰ ਮੈਕ ਤੇ ਭਾਇਆ ਬਾਈ ਹੁਣਾਂ ਨੇ।
ਹਾਂਜੀ ਹਾਂਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਹੈ, ਅੰਕਲ ਜੀ ਹੁਣਾਂ ਦਾ ਵੀ ਪੁਰਾਣਾ ਤਜਰਬਾ ਹੈ, ਅੰਕਲ ਹੁਣੀ ਵੀ ਘਰੇ ਵਿਚਾਰ ਕਰਦੇ ਹੋਣਗੇ, ਗੱਲਾਂ ਤੁਰਦੀਆਂ ਹੋਣਗੀਆਂ ਵੀ ਭਾਈ ਆਪਣੇ ਵਾਲਾ ਵਛੇਰਾ ਯਾਰ ਇੰਨੀ ਕੁ ਹਾਈਟ ਦਾ ਹੋਰ ਕਰ ਜੂਗਾ।
ਭਾਈ ਇਹ ਜਿਵੇਂ ਪੁੱਛਦੇ ਪਏ 68 ਜਾਂ 69 ਇੰਚ ਤੱਕ ਜਾ ਸਕਦਾ ਘੋੜਾ ਆਪਣਾ ਆਉਣ ਵਾਲੇ ਸਮੇਂ।
ਹਾਂ, ਯਾਨੀ ਕਿ 2-3 ਇੰਚ ਹੋਰ ਕਰ ਜੂ।
ਹਾਂ, ਆਰਾਮ ਨਾਲ।
ਹਜੇ ਉਮਰ ਵੀ ਕੁਛ ਨਹੀਂ ਹੈ, 36-37 ਮਹੀਨੇ ਦਾ ਉਮਰ ਵੀ ਕੁਛ ਨਹੀਂ ਹੈ, ਬਹੁਤ ਟਾਈਮ ਪਿਆ ਜੇ।
ਹੁਣ ਉਮਰ ਕੋਈ ਹੈ ਤੁਹਾਡੇ ਸਾਹਮਣੇ 36 37 ਮਹੀਨੇ ਦਾ ਉਮਰ ਕੁਛ ਵੀ ਨਹੀਂ ਹੈਗੀ। ਹਾਂਜੀ ਹਾਂਜੀ।
ਬਾਕੀ ਸੇਵਾ ਤੇ ਹੈ, ਸੇਵਾ ਤੁਹਾਡੀ ਮਹਾਰਾਜ ਦੀ ਕਿਰਪਾ ਨਾਲ ਚੰਗੀ ਹੈ, ਤੁਹਾਡੇ ਜਾਨਵਰਾਂ ਚੋਂ ਦੀਦੀ ਹੈ, ਕਿਉਂਕਿ ਐਡੇ ਐਡੇ ਥੰਮਾਂ ਵਰਗੇ ਘੋੜੇ ਸਾਹਨ ਬਣਾਉਣੇ ਸੌਖੇ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ
ਖਾਲਾ ਜੀ ਦਾ ਬਾੜਾ ਨਹੀਂ। ਤੇ ਬਾਈ ਜੀ ਦੀਆਂ ਜਿਹੜੀਆਂ ਘੋੜੀਆਂ ਨੇ ਟਾਹਲੀ ਦੇ ਮੁੱਢ ਵਰਗੀਆਂ, ਉਹ ਵੀ ਤੁਸੀਂ ਦੇਖ ਰਹੇ ਹੋ ਵੀ ਮਜ਼ਬੂਤੀ ਕਿੰਨੀ ਹੈ, ਤੇ ਘੋੜੇ ਦੇ ਵਿੱਚ ਵੀ ਮਜ਼ਬੂਤੀ ਪੂਰੀ ਹੈ, ਸ਼ੌਕੀਨ ਪੁਣਾ ਵੀ ਪੂਰਾ ਹੈ।
ਹਾਂਜੀ ਭਾਈ, ਘੋੜੇ 'ਚ ਮਜ਼ਬੂਤੀ ਪੂਰੀ ਹੈ।
ਕੰਨ ਕਨੌਤੀ ਵਾਲੇ ਪਾਸਿਓਂ ਲਾ ਲਓ, ਬੇਲ ਲਾ ਲਓ, ਕਿਸੇ ਵੀ ਪਾਸਿਓਂ ਲਾ ਲਓ, ਘੋੜਾ ਜੱਕਦਾ ਨਹੀਂ।
ਹਾਂਜੀ ਹਾਂਜੀ
ਅੱਛਾ ਬਾਈ, ਹੁਣ ਗੱਲ ਆ ਜਾਂਦੀ ਹੈ ਛੋਟੇ ਭਾਈ ਫੀਸ ਦੀ।
ਹਾਂਜੀ।
ਫੀਸ ਕਿੰਨੀ ਰੱਖਤੀ, ਉਹਦੇ ਵਿੱਚ ਕਿੰਨੇ ਜੰਪ ਦਓਗੇ ਤੇ ਕੀ ਸੋਚ ਕੇ ਰੱਖੀ ਹੈ?
ਫੀਸ ਭਾਈ ਆਪਾਂ ਰੱਖੀ ਹੈ 21,000 ਰੁਪਈਆ। ਹਾਂਜੀ ਭਾਈ।
21,000 ਰੁਪਈਆ। ਉਹਦੇ ਵਿੱਚ ਕਿੰਨੀਆਂ ਵਾਰ ਜੰਪ ਦਓਗੇ?
ਭਾਈ ਜਿੰਨੀ ਵਾਰੀ ਡਾਕਟਰ ਆਊਗਾ, ਡਾਕਟਰ ਭਾਵੇਂ ਤਿੰਨ ਵਾਰੀ ਕਹੂਗਾ ਆਪਾਂ ਤਿੰਨ ਵਾਰੀ ਜੰਪ ਦੇਵਾਂਗੇ, ਡਾਕਟਰ ਚਾਰ ਵਾਰੀ ਕਹੂਗਾ ਆਪਾਂ ਚਾਰ ਵਾਰੀ ਦੇਵਾਂਗੇ। ਡਾਕਟਰ ਦੇ ਥਰੂ ਦੇਵਾਂਗੇ, ਜੇ ਡਾਕਟਰ ਜਿੰਨੀ ਵਾਰੀ ਕਹੂਗਾ, ਆਪਾਂ ਕਿਸੇ ਦੇ ਮਤਲਬ ਨਹੀਂ ਦੇ।
ਹੂੰ
ਡਾਕਟਰ ਨੇ ਜਿਵੇਂ ਕਹਿ ਤਾ ਨਾ, ਆਪਾਂ ਭਾਵੇਂ ਚਾਰ ਵਾਰੀ ਘੋੜਾ ਛੱਡ ਦਾਂਗੇ।
ਹੂੰ ਵੀ ਘੋੜੀ 'ਚ ਫਾਲਟ ਨਾ ਹੋਵੇ, ਤੁਹਾਡੀ ਕੋਈ ਨਾ ਨਹੀਂ, ਉਹੀ 21,000 ਰੁਪਈਏ ਦੇ ਵਿੱਚ।
ਹਾਂ, ਘੋੜੀ 'ਚ ਫਾਲਟ ਨਾ। ਹਾਂ, 21,000 ਰੁਪਏ ਦੇ ਵਿੱਚ।
ਤੇ ਆਪਣੀ ਲੋਕੇਸ਼ਨ ਦੱਸ ਦਈਏ ਵੀ ਆਪਣਾ ਫਾਰਮ ਪੈ ਕਿੱਥੇ ਜਾਂਦਾ, ਫਾਰਮ ਦਾ ਨਾਂ ਕੀ ਰੱਖਤਾ ਹੈ?
ਫਾਰਮ ਦਾ ਨਾਮ ਹੈ Pappu Pandit stud farm.
Pappu Pandit stud farm ਜੀ।
Stud farm, ਹਾਂਜੀ ਹਾਂਜੀ। ਹੂੰ।
ਤੇ ਮੰਨ ਲਓ ਪੈ ਕਿੱਥੇ ਕਿ ਜਾਂਦਾ, ਲੋਕੇਸ਼ਨ ਕੀ ਹੈ
ਇਹ ਭਾਈ ਆਪਣਾ ਇੱਧਰ ਫਿਰੋਜ਼ਪੁਰ ਬੱਸ ਸਟੈਂਡ ਹੈਗਾ ਨਾ, ਕੈਂਟ ਦੇ ਵਿੱਚ ਫਿਰੋਜ਼ਪੁਰ ਬੱਸ ਸਟੈਂਡ, ਆਪਣੇ ਬੱਸ ਸਟੈਂਡ ਦੇ ਅੰਦਰ ਵੜ ਕੇ ਜਿਹੜਾ ਬਾਜ਼ਾਰ ਦੇ ਵਿੱਚ ਹੀ ਹੈਗਾ ਗਵਾਲ ਮੰਡੀ ਆਪਣਾ।
ਜੀ?
ਹਾਂਜੀ ਹਾਂਜੀ ਹਾਂਜੀ।
ਜੀ, ਗਵਾਲ ਮੰਡੀ ਤੇ ਫਿਰੋਜ਼ਪੁਰ ਕੈਂਟ ਦੇ ਵਿੱਚ।
ਫਿਰੋਜ਼ਪੁਰ ਕੈਂਟ ਵਿੱਚ।
ਤੇ ਬਾਕੀ ਤੁਸੀਂ ਲੋਕੇਸ਼ਨ ਪਾ ਦੋਗੇ ਕਿਸੇ ਵੀ ਭਰਾ ਨੇ ਪਹੁੰਚਣਾ ਹੈ।
ਹਾਂਜੀ, ਲੋਕੇਸ਼ਨ ਪਾ ਦਾਂਗੇ ਬਾਕੀ।
ਤੇ ਸੱਜਣੋ, ਬਹੁਤ ਚੰਗਾ ਘੋੜਾ ਹੈ, ਤੁਹਾਨੂੰ ਦਿਖਾਤਾ ਘੋੜੇ ਦੀ ਬੇਲ ਬੂਟੀ, ਘੋੜੇ ਦੀਆਂ ਬਰੀਕੀਆਂ, ਮਜ਼ਬੂਤ ਪੁਣਾ ਵੀ ਤੁਹਾਨੂੰ ਵਿਖਾਤਾ।
ਹਾਂਜੀ ਹਾਂਜੀ।
ਫਿਰ ਤੋਂ ਬੇਨਤੀ ਹੈ ਕਿ ਯਾਰ ਆਪਾਂ ਸਾਰੇ ਜਾਣੇ ਬਹੁਤ ਸਪੋਰਟ ਸਾਰੇ ਭਰਾਵਾਂ ਦੀ ਕਰਨੀ ਵੀ ਚਾਹੀਦੀ ਹੈ, ਜਿਹੜਾ ਚੀਜ਼ ਚੰਗੀ ਲੱਗਦੀ ਹੈ। ਪਰ ਜਿਹੜਾ ਬੰਦਾ ਯਾਰ ਇੱਕ ਟਾਂਗੇ ਵਾਲੀਆਂ ਰੇਹੜੀਆਂ ਤੋਂ, ਮੰਨ ਲਓ ਟਾਂਗੇ ਵਾਲੀਆਂ ਘੋੜੀਆਂ ਤੋਂ ਇੱਥੋਂ ਤੱਕ ਪਹੁੰਚਿਆ, ਤੇ ਆਪਾਂ ਯਾਰ ਉਹਦੇ ਸਿਰ ਤੇ ਵੀ ਜੇ ਮਿਹਰ ਭਰਿਆ ਹੱਥ ਰੱਖ ਦਾਂਗੇ ਨਾ, ਕਿਤੇ ਨਾ ਕਿਤੇ ਪ੍ਰਮਾਤਮਾ ਸਾਨੂੰ ਉਹ ਚੀਜ਼ ਦਾ ਵੀ ਫਲ ਜ਼ਰੂਰ ਦਊਗਾ। ਆਪਾਂ ਇਹਨਾਂ ਭਰਾਵਾਂ ਦੀ ਵੀ ਸਪੋਰਟ ਕਰੀਏ, ਇਹੋ ਜਿਹੇ ਭਰਾਵਾਂ ਨੂੰ, ਨਾਰਮਲ ਭਰਾਵਾਂ ਨੂੰ ਵੀ ਅੱਗੇ ਲੈ ਕੇ ਆਈਏ, ਤਾਂ ਜੋ ਜਿਹੜੇ ਨਵੇਂ ਵੀਰ, ਜਿਹੜੇ ਨਾਰਮਲ ਘਰਾਂ ਦੇ ਬੱਚੇ ਆ, ਉਹ ਘੋੜੇ ਰੱਖਣ ਬਾਰੇ ਸੋਚ ਰਹੇ ਆ, ਉਹਨਾਂ ਦੇ ਕਈ ਡਰ ਨੇ ਤੇ ਉਹ ਵੀ ਦੂਰ ਹੋ ਸਕਣ। ਜੇ ਇਹੋ ਜਿਹੇ ਭਰਾ ਅੱਗੇ ਵਧਣਗੇ ਤੇ ਹੋਰ ਚਾਰ ਭਰਾ ਵੀ ਨਾਲ ਉੱਠ ਕੇ ਤੇ ਪੈਰ ਨਾਲ ਪੈਰ ਜੋੜਨਗੇ, ਜ਼ਰੂਰ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਆਉਣਗੇ। ਸੋ ਆਪਣਾ ਫਰਜ਼ ਬਣਦਾ ਕਿ ਅਸੀਂ ਪਹਿਲ ਦੇ ਆਧਾਰ ਤੇ ਸਪੋਰਟ ਕਰੀਏ। ਵੀਡੀਓ ਸ਼ੇਅਰ ਵੀ ਕਰਕੇ, ਫੋਨ ਕਰਕੇ ਵੀ ਬਾਈ ਨੂੰ ਵਧਾਈ ਜ਼ਰੂਰ ਜ਼ਰੂਰ ਦਿਓ ਮੇਰੇ ਕਹਿਣ ਤੇ। ਤੇ ਕਿੱਦਾਂ ਦੀ ਵੀ ਘੋੜੀ ਮੇਟ ਕਰਾਉਣੀ ਹੈ ਤੇ ਉਹ ਵੀ ਆਪਾਂ ਬਾਈਆਂ ਨੂੰ ਮੌਕਾ ਦੇਣਾ, ਘੋੜੀ ਵੀ ਕਿਸ ਟਾਈਮ ਦੀ ਮੇਟ ਤੁਸੀਂ ਕਰਾ ਸਕਦੇ ਹੋ। ਅੱਛਾ, ਹੁਣ ਤੱਕ ਕਿੰਨੀਆਂ ਕੁ ਘੋੜੀਆਂ ਵੀਰੇ ਭਰਤੀਆਂ?
ਪਰ ਇਸ ਟਾਈਮ ਆਪਣਾ 6-7 ਘੋੜੀਆਂ ਭਰਤੀਆਂ, ਕਿਉਂਕਿ ਹੁਣ 1.5 ਕੇ 2 ਮਹੀਨੇ ਹੋਏ, ਹੁਣੇ ਆਪਾਂ ਸ਼ੁਰੂ ਕੀਤਾ।
ਅੱਛਾ, ਹੁਣੇ ਸ਼ੁਰੂ ਕਰਿਆ।
ਉਹ ਵੀ ਬਾਈ ਕਹਿੰਦੇ ਸੀ ਛੱਡ ਦੋ ਛੱਡ ਦੋ, ਆਪਾਂ ਕਹਿ ਰਹੇ ਸੀ ਨਹੀਂ 4-5 ਸਾਲ ਤੱਕ ਛੱਡਾਂਗੇ, ਕਹਿੰਦਾ ਨਹੀਂ ਹੁਣ ਉਦੋਂ ਨਹੀਂ ਛੱਡਣਾ।
ਨਹੀਂ ਨਹੀਂ, ਹੁਣ ਤਾਂ ਮੌਕਾ ਹੈ ਹੁਣ ਤਾਂ, ਕਿਉਂਕਿ ਬੱਚੇ ਜਿਹੜੇ ਨਾਲ ਰਲ ਜਾਂਦੇ, ਓਨੇ ਚਿਰ ਨੂੰ ਬੱਚੇ ਆ ਜਾਂਦੇ ਆ।
ਹਾਂ ਹਾਂਜੀ ਹਾਂਜੀ, ਨਾਲ ਰਾਜ ਉਨੀ ਦੇਰ ਚ ਆਪਣੇ ਕੋਲ ਬਰੀਡ ਪਤਾ ਲੱਗ ਜੂਗੀ, ਆਪਣੇ ਘੋੜੇ ਦੇ ਰਿਜ਼ਲਟ ਆ ਜੂਗੇ।
ਹਾਂ ਜੀ।
ਹਾਂਜੀ ਵੀਰੇ।
ਤੇ ਹੁਣ ਇੱਕ ਆਪਣੀ ਰਹਿ ਗਈ ਛੋਟੀ ਬੱਚੀ ਆ ਜਿਹੜੀ, ਉਹ ਕਿਹੜੇ ਘੋੜੇ ਦੀ ਹੈ?
ਹਾਂਜੀ ਹਾਂਜੀ। ਉਹ ਘੋੜੇ ਆ ਭਾਈ ਅਰਜਨ ਰੋਲੀ ਵਾਲਾ ਜਿਹੜਾ ਹੈਗਾ ਬਾਈ ਗੁਰਮੀਤ ਸੋਨੂ ਉਹਨਾਂ ਕੋਲ ਹੈਗਾ।
ਹਾਂ ਜੀ ਜੀ, ਫਿਰੋਜ਼ ਸ਼ਾਹ ਪਿੰਡ 'ਚ।
ਹਾਂ, ਉਹਦੀ ਬੱਚੀ ਆਪਣੇ ਕੋਲ ਫਿਰੋਸ਼ਾ ਪਿੰਡ ਦੇ ਵਿੱਚ।
ਤੇ ਇਹਦੀ ਮੰਨ ਲਓ ਕਿੰਨੀ ਉਮਰ ਹੋ ਗਈ?
ਜੇ ਇਹਦੀ ਭਾਈ ਹੁਣ 13-14 ਮਹੀਨੇ ਹੋ ਗਈ ਆਪਣੀ ਬੱਚੀ ਦੀ, ਯਾਨੀ ਕਿ 13-14 ਮਹੀਨੇ ਦੀ ਬੱਚੀ ਹੋ ਗਈ ਹੈ।
ਅੱਛਾ ਜੀ।
ਹਾਂਜੀ ਵੀਰੇ।
ਇਹਦੀ ਮੰਨ ਲਾ ਵੀ ਕੋਈ ਸੇਲ ਕਰਨ ਦਾ ਵਿਚਾਰ ਹੈਗਾ ਕਿ ਜਾਂ ਇਹ ਵੀ ਰੱਖੋਗੇ?
ਨਹੀਂ ਵੀਰੇ, ਨਹੀਂ ਰੱਖਣੀ ਆਪਣੇ।
ਅੱਛਾ, ਇਹਨਾਂ ਚਾਰਾਂ ਚੋਂ ਕੋਈ ਸੇਲ ਨਹੀਂ?
ਚਾਰਾਂ ਚ ਕੋਈ ਜਾਨਵਰ ਸੇਲ ਨਹੀਂ ਕਰਨਾ ਵੀਰੇ। ਹਾਂਜੀ, ਆਪਣੇ ਸ਼ੌਕ ਤੌਰ ਤੇ ਰੱਖੇ, ਘਰੇ ਹੀ ਰਹਿਣੀਆਂ ਨੇ।
ਜੀ ਜੀ।
ਹਾਂਜੀ ਵੀਰੇ।
ਚਲੋ ਚੜ੍ਹਦੀ ਕਲਾ 'ਚ ਰੱਖੇ ਭਾਈ ਮਾਲਕ ਇਹਨਾਂ ਨੂੰ। ਤੇ ਕਿਵੇਂ ਲੱਗੀ ਵੀਡੀਓ ਸੱਜਣੋ, ਕਿਵੇਂ ਗੱਲਾਂ ਬਾਤਾਂ ਲੱਗੀਆਂ, ਕਿਵੇਂ ਬਾਈਆਂ ਹੋਣਾਂ ਦਾ ਘੋੜਾ ਲੱਗਾ ਸਾਨੂੰ ਵੀਡੀਓ ਦੇ ਵਿੱਚ, ਫੇਰ ਤੋਂ ਕਹਿਣਾ ਕਿ ਦੱਸ ਦਿਓ ਤੇ ਵੀਡੀਓ ਸ਼ੇਅਰ ਕਰ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ, ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਸਾਰੇ ਸੱਜਣਾ ਧੰਨਵਾਦ, ਧੰਨਵਾਦ ਸੱਜਣੋ, ਸ਼ੇਅਰ ਮਾਰ ਦਿਓ, ਧੰਨਵਾਦ, ਸ਼ੱਬਾ ਖੈਰ।